ਚੂੜਾ ਪਾ ਕੇ, ਸਿਰ ਤੇ ਸਜਾ ਕੇ, ਬਾਹੀਂ ਲਾਲ ਚੂੜਾ ਪਾ ਕੇ, ਮੇਰੀ ਗਾਨੀ ਦੇ ਚਮਕਣ ਮਣਕੇ ਨੀ ਝਾਂਜਰ ਛਣਕ ਪਈ। ਜਦੋਂ ਨੱਚੀ ਮੈਂ ਪਟੋਲਾ ਬਣ ਕੇ ਵੇ ਝਾਂਜਰ ਛਣਕ ਗਈ। ਅੱਖੀਆਂ ਸ਼ੂਕਦੀਆਂ ਜਿਵੇਂ ਬਾਗੀ ਕੋਇਲਾਂ, ਕੂਕਦੀਆਂ, ਜਿਵੇਂ ਬਾਗੀ ਕੋਇਲਾਂ ਕੂਕਦੀਆਂ, ਜਿਵੇਂ ਬਾਗੀ ਕੋਇਲਾਂ ਕੂਕਦੀਆਂ।
ਉਹਨਾਂ ਵੱਲੋਂ ਇਸ ਅੱਜ ਦੇ ਇਵੈਂਟ ਦੀ ਪ੍ਰਮੋਸ਼ਨ ਕੀਤੀ ਗਈ ਸੀਗੀ, ਹੁੰਗਾਰਾ ਦਿੱਤਾ ਗਿਆ ਸੀਗਾ, ਉਨਾ ਹੀ ਭਰਵਾਂ ਹੁੰਗਾਰਾ ਇਹਨਾਂ ਨੂੰ ਅੱਜ ਮਿਲਿਆ। ਹਾਊਸਫੁੱਲ ਸ਼ੋਅ ਗਿਆ ਤੁਹਾਡਾ ਐਂਡ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਅੱਜ ਦੇਖ ਰਹੇ ਹਾਂ ਕਿ ਹਾਲ ਦੇ ਵਿੱਚ ਬੈਠਣ ਦੀ ਜਗ੍ਹਾ ਨਹੀਂ ਹੈਗੀ ਆ, ਬਾਹਰੋਂ ਚੇਅਰਸ ਲਿਆ ਲਿਆ ਦੇ ਰਹੇ ਨੇ ਕਿਉਂਕਿ ਲੋਕਾਂ ਨੂੰ ਚਾਅ ਹੀ ਇੰਨਾ ਸੀਗਾ। ਬਟ ਤੁਹਾਡੀ ਮਿਹਨਤ ਬਹੁਤ ਜ਼ਿਆਦਾ ਸੀਗੀ। ਅੱਜ ਦੇਖਿਆ ਜਦੋਂ ਤੁਸੀਂ ਕਿਹਾ ਕਿ ਨਹੀਂ ਕਿ ਇੰਨਾ ਭਰਵਾਂ ਹੁੰਗਾਰਾ ਹੋਇਆ, ਹਾਊਸਫੁੱਲ ਸ਼ੋਅ ਗਿਆ, ਮਤਲਬ ਕਿਹੋ ਜਿਹਾ ਲੱਗ ਰਿਹਾ ਹੁਣ ਫਾਈਨਲੀ?
ਬਹੁਤ ਵਧੀਆ ਲੱਗ ਰਿਹਾ ਹੈ। ਤੁਹਾਡੇ ਨਾਲ ਹੀ ਆਪਾਂ ਸ਼ੁਰੂ ਕੀਤਾ ਸੀਗਾ। Viral Post ਨੇ ਇੰਨੀ ਵਧੀਆ ਸਾਡੀ ਪ੍ਰਮੋਸ਼ਨ ਕੀਤੀ ਕਿ ਸਾਡਾ ਹਾਊਸਫੁੱਲ ਕੀ, ਓਵਰ ਬੁੱਕਡ ਮਤਲਬ ਸ਼ੋਅ ਹੋ ਗਿਆ।
ਜੀ, ਬਿਲਕੁਲ।
ਓਵਰ ਬੁੱਕਡ ਸ਼ੋਅ ਐਂਡ ਬਸ ਹੁੰਗਾਰਾ, ਸਪੋਰਟ ਰਹਿੰਦੀ ਹੈ ਤੁਹਾਡੇ ਵਰਗਿਆਂ ਦੀ, ਫੈਮਿਲੀ, ਫਰੈਂਡਸ ਦੀ, ਜਿਹੜੇ ਆਂਦੇ ਨੇ ਸਾਨੂੰ ਸਪੋਰਟ ਕਰਨ ਲਈ।
ਜਿੰਨੇ ਵੀ ਇੱਥੇ ਆਏ ਨੇ, ਫੀਮੇਲਸ ਆਈ, ਲੜਕੀਆਂ ਆਈਆਂ ਨੇ, ਉਹ ਸਾਰੇ ਇੱਕ ਪੰਜਾਬੀ ਪਹਿਰਾਵੇ ਦੇ ਵਿਰਸੇ ਨਾਲ ਜੁੜ ਕੇ ਆਏ ਨੇ। ਤੁਸੀਂ ਵੀ ਬੜਾ ਵਧੀਆ ਪਹਿਰਾਵਾ ਪਾਇਆ ਹੋਇਆ। ਤੁਹਾਡੀ ਤਾਂ ਮਿਹਨਤ ਸੀਗੀ। ਮੈਂ ਤੁਹਾਡੀ ਮਦਰ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਸਾਡੀ ਕੁੜੀ ਨੂੰ ਤਾਂ ਟਾਈਮ ਹੀ ਨਹੀਂ ਸੀ ਗੱਲ ਕਰਨ ਦਾ, ਕਹਿੰਦੇ ਇੰਨਾ ਇੰਨਾ ਬਿਜ਼ੀ ਸੀਗੀ ਸਾਡੀ ਕੁੜੀ ਕਹਿੰਦੇ।
ਨਹੀਂ ਨਹੀਂ, ਉਹ ਤੇ ਹੈ ਹੀ ਹੈ। ਚਲੋ, ਬਸ ਖੁਸ਼ੀ ਇਸ ਚੀਜ਼ ਦੀ ਹੈ ਕਿ ਸਭ ਨੇ ਇੰਜੋਏ ਕੀਤਾ। ਮੈਂ ਇਹੀ ਚਾਹੁੰਦੀ ਸੀ ਕਿ ਸਭ ਲਈ ਮੈਮੋਰੇਬਲ ਬਣ ਜਾਏ ਇਹ ਜਿਹੜੇ ਮੋਮੈਂਟਸ ਨੇ, ਤੇ ਉਹ ਬਣ ਗਏ ਨੇ, ਤੇ thank you so much.
Thank you, thank you, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਮੁਬਾਰਕਾਂ।
ਕਾਹਤੋਂ ਇੱਥੇ ਮਿਲਣਾ ਨੇ ਨੱਚਣਾ। ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ। ਸਾਉਣ ਮਹੀਨਾ ਅੱਡੀਆਂ ਚੱਕ ਚੱਕ ਵੇਖਣ ਆ ਗਏ ਸਾਰੇ, ਸਾਉਣ ਮਹੀਨਾ ਅੱਡੀਆਂ ਚੱਕ।
ਸੋ ਰੌਣਕਾਂ ਵਾਲੀ ਤੀਜ ਜਲੰਧਰ ਚ ਹੋ ਰਿਹਾ, ਉੱਥੇ ਹੀ ਰਾਜਵਿੰਦਰ ਕੌਰ ਜੀ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖੋ, ਇਹੋ ਜਿਹੇ ਉਪਰਾਲੇ, ਕਿਉਂਕਿ ਜਿਹੜੇ ਤਿਉਹਾਰ ਸਾਡੇ, ਇਹ ਸਾਡੇ ਪੰਜਾਬੀ ਨਾਲ ਜੁੜੇ ਹੋਏ ਆ ਜੀ, ਸਾਡੇ ਵਿਰਸੇ ਨਾਲ ਜੁੜੇ ਹੋਏ ਆ, ਲੇਕਿਨ ਫਿਰ ਵੀ ਸਾਡੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਕਹਿ ਲਓ, ਅੱਜ ਕੱਲ੍ਹ ਦੇ ਲੋਕ ਹਾਲੇ ਵੀ ਉਪਰਾਲੇ ਕਰਦੇ। ਤੁਸੀਂ ਅੱਜ ਪਹੁੰਚੇ ਹੋ, ਤੁਹਾਨੂੰ ਕਿਵੇਂ ਦਾ ਲੱਗਾ ਜੀ?
ਬਹੁਤ ਖੁਸ਼ੀ ਹੋਈ ਮੈਨੂੰ ਆ ਕੇ, ਕਿਉਂਕਿ ਮੈਂ ਤਾਂ ਜਾ ਹੀ ਰਹੀ ਹਾਂ ਰੋਜ਼, ਕਦੀ ਪਿੰਡਾਂ ਵਿੱਚ ਹੁੰਦੇ ਆ, ਕਦੀ ਸ਼ਹਿਰ ਵਿੱਚ। ਕਾਫੀ ਪਿੰਡਾਂ ਦੇ ਵਿੱਚ ਬਹੁਤ ਇਹ ਜਿਹੜੇ ਤਿਉਹਾਰ ਨੂੰ ਮਨਾਇਆ ਜਾਂਦਾ ਇਹ ਤੀਆਂ ਵਾਲਾ। ਪਹਿਲਾਂ ਤਾਂ ਮੈਂ ਆਪਣੀ ਭੈਣ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਰਮਨੀਕ ਨੇ ਕਿ ਜਿਹੜਾ ਇੰਨਾ ਅੱਛਾ ਅੱਜ ਆਰਗੇਨਾਈਜ਼ ਕਰਕੇ ਕਿ ਇਹ ਸ਼ਹਿਰ ਦੇ ਵਿੱਚ ਵੀ ਜਿਹੜਾ ਇਹ ਤੀਆਂ ਦਾ ਤਿਉਹਾਰ ਮਨਾਇਆ।
ਜੀ, ਬਿਲਕੁਲ।
ਕਿਉਂਕਿ ਬਿਲਕੁਲ ਇਹ ਸਾਡਾ ਪੰਜਾਬੀ ਵਿਰਸਾ ਆ। ਸਾਡੇ ਪੰਜਾਬੀ ਵਿਰਸੇ ਨੂੰ ਸਾਂਭ ਕੇ ਰੱਖਣ ਲਈ ਜਦੋਂ ਇਸ ਤਰ੍ਹਾਂ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਇਹ ਤਿਉਹਾਰ ਮਨਾਉਂਦੀਆਂ ਤੇ ਸਾਡਾ ਵਿਰਸਾ ਜਿਹੜਾ ਆ ਉਹਨੂੰ ਸੰਭਾਲਿਆ ਜਾ ਸਕਦਾ। ਹੁਣ ਲੱਗ ਰਿਹਾ ਸਾਨੂੰ, ਕਿਉਂਕਿ ਕਾਫੀ ਸਮਾਂ ਪਹਿਲਾਂ ਜਿਹੜੇ ਇਹ ਤਿਉਹਾਰ ਜਿਹੜੇ ਆ ਇਹ ਬੰਦ ਹੋ ਗਏ ਸੀਗੇ, ਕਿ ਮਨਾਉਣੇ ਛੱਡ ਦਿੱਤੇ ਸੀਗੇ, ਕਿ ਜਦੋਂ ਇਸ ਤਰ੍ਹਾਂ ਦੀਆਂ ਬੱਚੀਆਂ ਆ ਕੇ ਅੱਗੇ ਆਰਗੇਨਾਈਜ਼ ਕਰਦੀਆਂ ਇਦਾਂ ਪ੍ਰੋਗਰਾਮ ਨੂੰ, ਤੇ ਇੰਨਾ ਅੱਛਾ ਲੱਗਾ ਅੱਜ ਇਹਨਾਂ ਦੇ ਕੋਲ ਆ ਕੇ, ਤੇ ਬਹੁਤ ਵਧੀਆ ਆ ਕਿ
ਤੁਸੀਂ ਦੇਖੋ ਇਦਾਂ ਦੇ ਫੰਕਸ਼ਨਸ ਨੂੰ, ਇਦਾਂ ਦੇ ਇਵੈਂਟਸ ਨੂੰ ਹੁੰਗਾਰਾ ਦਿੰਦੇ ਹੋ, ਤੁਹਾਡੇ ਲਈ ਬਹੁਤ ਬਹੁਤ ਇਹ ਮੁਬਾਰਕਬਾਦ ਵਾਲੀ ਗੱਲ ਹੈ ਮੈਮ ਤੁਸੀਂ ਵੀ, ਕਿਉਂਕਿ ਦੇਖੋ ਮੈਮ ਨੇ ਜਿਵੇਂ ਕਿਹਾ ਕਿ ਪਿੰਡਾਂ ਵਿੱਚ ਤੋਂ ਅਸੀਂ ਦੇਖਦੇ ਹਾਂ, ਸ਼ਹਿਰਾਂ 'ਚ ਅਰਬਨ ਏਰੀਆਜ਼ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦਾ, ਲੇਕਿਨ ਅੱਜ ਵੀ ਜਿੰਨੀਆਂ ਹੁਣ ਔਰਤਾਂ ਅੰਦਰ ਦੇਖੀਆਂ, ਫੀਮੇਲਸ ਦੇਖੀਆਂ, ਉਹ ਭਾਵੇਂ ਵੈਸਟਰਨ ਕਲਚਰ ਤੋਂ ਅਪਣਾਉਂਦੀਆਂ ਨੇ, ਲੇਕਿਨ ਅੱਜ ਸਾਰੇ ਸੂਟ ਪਾ ਕੇ ਆਏ ਨੇ, ਪਰਾਂਦੇ ਪਾ ਕੇ ਆਈਆਂ ਨੇ, ਹਨਾ, ਇੱਕ ਪੰਜਾਬੀ ਲੁੱਕ ਲੈ ਕੇ ਆਈਆਂ ਨੇ। ਤੁਸੀਂ ਵੀ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੂੰ ਮਿਲੇ ਆ, ਤੁਹਾਨੂੰ ਵੀ ਬਹੁਤ ਲੇਡੀਜ਼ ਮਿਲੀਆਂ ਨੇ ਜੀ।
ਦੇਖੋ, ਅੱਜ ਜਿਹੜਾ ਪੰਜਾਬੀ ਜਿਹੜਾ ਸਾਡਾ ਵਿਰਸਾ ਆ, ਜਿਹੜਾ ਸਾਡਾ ਪੰਜਾਬੀ ਕਲਚਰ ਆ, ਉਹ ਤਾਂ ਸਾਡਾ ਸੂਟ ਹੀ ਆ ਨਾ, ਸੂਟ ਸਲਵਾਰ ਆ ਤੇ ਉੱਤੇ ਫੁਲਕਾਰੀਆਂ ਲਈਆਂ ਅੱਜ ਇਹਨਾਂ ਨੇ ਉੱਤੇ। ਹੁਣ ਤਾਂ ਚਲੋ ਸਾਡੇ ਬੱਚਿਆਂ ਨੂੰ ਭੁੱਲ ਗਿਆ, ਨਹੀਂ ਤਾਂ ਸੱਗੀ ਫੁੱਲ, ਮੈਂ ਤਾਂ ਦੱਸਦੀ ਹੁੰਨੀ ਆ ਕਿ ਬੱਚਿਆਂ ਨੂੰ, ਆਪਣਿਆਂ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨੂੰ ਦੱਸੋ ਕਿ ਚਰਖੇ ਕੀ ਹੁੰਦੇ, ਮਧਾਣੀਆਂ ਕੀ ਹੁੰਦੀਆਂ, ਤੇ ਇਹ ਚੀਜ਼ਾਂ ਸਾਨੂੰ ਦੱਸਣਾ ਬਹੁਤ ਜ਼ਰੂਰੀ ਆ ਬੱਚਿਆਂ ਨੂੰ, ਕਿਉਂਕਿ ਬੱਚੇ ਫਿਰ ਵਿਰਸੇ ਨਾਲ ਜੁੜੇ ਰਹਿਣਗੇ। ਸੋ ਅੱਜ ਮੇਰੀ ਭੈਣ ਰਮਨੀਕ ਨੇ ਇਹ ਜਿਹੜਾ ਪ੍ਰੋਗਰਾਮ ਕਰਾਇਆ, ਮੈਨੂੰ ਆ ਕੇ ਇੱਥੇ ਬਹੁਤ ਖੁਸ਼ੀ ਹੋਈ ਆ।
ਮੈਂ ਕਹਿੰਦਾ ਤੁਸੀਂ ਵੀ ਵਧਾਈ ਦੇ ਪਾਤਰ ਹੋ ਜੀ ਕਿ ਇਹ ਬਹੁਤ ਵਧੀਆ ਇਵੈਂਟ ਕੀਤਾ।
ਆ ਕਿ ਇਸ ਤਰ੍ਹਾਂ ਦਾ ਪ੍ਰੋਗਰਾਮ ਕਰਾਇਆ, ਜਾ ਕੇ ਮਨ ਖੁਸ਼ ਹੋ ਗਿਆ ਇੱਥੇ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਚੂੜਾ ਪਾ ਕੇ, ਸਿਰ ਤੇ ਸਜਾ ਕੇ ਬਾਹੀਂ ਲਾਲ ਚੂੜਾ ਪਾ ਕੇ, ਮੇਰੀ ਗਾਨੀ ਦੇ ਚਮਕਣ ਮਣਕੇ ਨੀ ਝਾਂਜਰ ਛਣਕ ਪਾਈ। ਜਦੋਂ ਦੇਖਣ ਆ ਗਏ ਸਾਰੇ, ਵਿੱਚ ਡਿਵਾਈਨੋ ਲੱਗੀਆਂ ਰੌਣਕਾਂ ਕਰਤੇ ਸਾਰੇ ਕਿਨਾਰੇ, ਵਿੱਚ ਡਿਵਾਈਨੋ ਲੱਗੀਆਂ ਰੌਣਕਾਂ ਕਰਤੇ ਸਾਰੇ ਕਿਨਾਰੇ। ਤਿੱਖੀਆਂ ਮਿਰਚਾਂ ਆ ਗਈਆਂ ਵੇਖੋ ਬਣ ਬਣ ਕੇ ਟੋਲੀਆਂ, ਇੱਕ ਤੋਂ ਇੱਕ ਵੱਧ ਕੇ, ਸਾਰੇ ਚੱਕਦੇ ਬੋਲੀਆਂ, ਇੱਕ ਤੋਂ ਇੱਕ ਵੱਧ ਕੇ, ਸਾਰੇ ਚੱਕਣ ਬੋਲੀਆਂ, ਇੱਕ ਤੋਂ ਇੱਕ ਵੱਧ ਕੇ, ਸਾਰੇ ਚੱਕਣ ਬੋਲੀਆਂ। ਗਿੱਧੇ ਵਿੱਚ ਜਦ ਮੈਂ ਨੱਚਾਂ।
ਤੇਰੀਆਂ ਉਹ ਹਲੇ ਨਾ ਦੋ। ਸੋ ਤੀਆਂ ਦਾ ਫੰਕਸ਼ਨ ਅੱਜ ਚੱਲ ਰਿਹਾ, ਤੀਆਂ ਦਾ ਇਵੈਂਟ ਚੱਲ ਰਿਹਾ ਜਲੰਧਰ ਦੇ ਵਿੱਚ। ਸੋ ਰੌਣਕਾਂ ਵਾਲੀ ਤੀਜ ਵਿਦ ਰਮਨੀਕ, ਹਾਊਸਫੁੱਲ ਸ਼ੋਅ ਜਾ ਰਿਹਾ ਐਂਡ ਸਾਰੀਆਂ ਮੁਟਿਆਰਾਂ ਜਿੰਨੀਆਂ ਵੀ ਨੇ, ਕੋਈ ਪਛਾਣ ਚ ਨਹੀਂ ਆ ਰਿਹਾ ਕਿ ਅਸੀਂ ਮਾਤਾ ਜੀ ਕਿਹਨੂੰ ਕਹਿਣਾ ਤੇ ਆਂਟੀ ਜੀ ਕਿਹਨੂੰ ਕਹਿਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੱਥੋਂ ਆਏ ਹੋ?
ਮੈਂ ਰਮਨੀਕ ਦੀ ਮਦਰ ਹਾਂ ਜੀ।
ਅੱਛਾ, ਤੁਸੀਂ ਲਓ, ਤੁਸੀਂ ਤਾਂ ਮਾਲਕ ਹੋ, ਇਹ ਤਾਂ ਮਾਲਕ ਆ ਗਏ, ਸਹੀ ਬੰਦਾ ਫੜ ਲਿਆ ਮੈਂ। ਅੱਛਾ, ਅੱਜ ਸ਼ੋਅ ਦੇਖ ਲਓ, ਫੇਰ ਵੀ ਪੂਰਾ ਭਰਿਆ ਹੋਇਆ ਹੈ, ਇਹਨੂੰ ਪੂਰਾ ਹਾਊਸਫੁੱਲ ਸ਼ੋਅ ਜਾ ਰਿਹਾ ਆਪਣਾ। ਇਵੈਂਟ ਤਿਆਰੀ ਕਰਨ 'ਚ ਬੜੀ ਲਾਰੀ, ਤੁਸੀਂ ਤਾਂ ਦੇਖਿਆ ਹੋਣਾ ਕਿ ਰਮਨੀਕ ਦੀ ਮਿਹਨਤ ਕਿੰਨੀ ਲੱਗ ਗਈ।
ਹਾਂਜੀ ਹਾਂਜੀ, ਉਹ ਤਾਂ ਹੈ ਜੀ।
ਉਧਰ ਦੇਖ ਕੇ ਬੋਲੋ ਪਹਿਲਾਂ।
ਠੀਕ ਹੈ, ਹਾਂ, ਮਿਹਨਤ ਤਾਂ ਬਹੁਤ ਹੈ ਜੀ। ਕਿੰਨੇ ਦਿਨਾਂ ਤੋਂ, ਇੱਕ ਦਿਨ ਦੀ ਮਿਹਨਤ ਨਹੀਂ ਹੈ ਇਹ।
ਜੀ ਜੀ ਜੀ
ਕਾਫੀ ਦਿਨਾਂ ਤੋਂ ਮਿਹਨਤ ਚੱਲਦੀ ਪਈ ਸੀ।
ਫਾਈਨਲੀ ਅੱਜ ਦੇਖੋ ਤੁਸੀਂ ਆਪ ਲੋਕ, ਖਚਾ ਖਚ ਸਾਰੇ ਲੋਕ ਭਰੇ ਹੋਏ ਨੇ, ਸੀਟਾਂ ਨਹੀਂ ਮਿਲਣ ਡੀਆਂ ਬਹਿਣ ਨੂੰ। ਇੰਨੀ ਮਿਹਨਤ ਮਤਲਬ ਕਿ ਕੀਤੀ ਹੈ ਡੈਫੀਨਿਟਲੀ। ਅੱਛਾ, ਉਹਨਾਂ ਦਿਨਾਂ 'ਚ ਹਾਲ ਕਿਹੋ ਜਿਹਾ ਸੀਗਾ ਰਮਨੀਕ ਦਾ? ਤੁਹਾਡੇ ਨਾਲ ਗੱਲ-ਗੁਲ ਕਰਦੇ ਕਿ ਨਹੀਂ, ਬਿਜ਼ੀ ਬਿਜ਼ੀ ਬਿਜ਼ੀ?
ਨਹੀਂ ਜੀ, ਗੱਲ ਕਰਨ ਦਾ ਕਿਤੇ ਟਾਈਮ ਹੀ ਨਹੀਂ। ਸਾਰਾ ਦਿਨ ਮੰਮਾ ਨੂੰ ਵੀ ਬਿਜ਼ੀ ਕੀਤਾ ਹੋਇਆ ਸੀ।
ਤੁਸੀਂ ਵੀ ਨਾਲ ਕੰਮ-ਕੁਮ ਕਰਾਉਂਦੇ ਰਹੇ ਪਹਿਲਾਂ?
ਥੋੜਾ ਬਹੁਤ।
ਚਲੋ, ਤੁਹਾਨੂੰ ਬਹੁਤ ਮੁਬਾਰਕਾਂ ਜੀ, ਬੜਾ ਵਧੀਆ ਸ਼ੋਅ ਜਾ ਰਿਹਾ ਤੁਹਾਡਾ।
ਤੇ ਧੰਨਵਾਦ ਜੀ ਤੇ ਗੱਲ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਜੀ ਕੀ ਹੈ ਜੀ?
ਹਰਪ੍ਰੀਤ ਕੌਰ।
ਤੁਸੀਂ ਕਿੱਥੋਂ ਆਏ ਹੋ?
ਮੈਂ ਆਸਟ੍ਰੇਲੀਆ ਤੋਂ ਆਈ ਹਾਂ।
ਅੱਛਾ, ਤੁਸੀਂ ਤਾਂ ਬਾਹਰਲੀ, ਓ ਮਾਈ ਗॉड, ਬਾਹਰੋਂ ਆਏ ਨੇ ਸਪੈਸ਼ਲ ਤੀਆਂ ਮਨਾਉਣ, ਬਹੁਤ ਵਧੀਆ ਗੱਲ ਹੈ ਜੀ।
ਇਹ ਮੇਰੀ ਚਾਈਲਡਹੁੱਡ ਬੈਸਟ ਫਰੈਂਡ ਹੈ ਤੇ ਮੈਂ ਉਹਦੇ ਲਈ ਆਈ ਹਾਂ ਤੀਆਂ ਮਨਾਉਣ।
ਸਪੋਰਟ ਕਰਨਾ।
Full support.
ਬਾਰ ਬਾਰ, ਕਿਉਂਕਿ ਦੇਖੋ ਸਾਡੇ ਅਸੀਂ ਕਹਿੰਦੇ ਕਿ ਅਸੀਂ ਆਪਣੇ ਤਿਉਹਾਰਾਂ ਨੂੰ ਕਿਵੇਂ ਜਿਉਂਦਾ ਰੱਖਣਾ ਆ।
ਬਿਲਕੁਲ, ਬਿਲਕੁਲ, ਬਿਲਕੁਲ। ਅਸੀਂ ਆਸਟ੍ਰੇਲੀਆ 'ਚ ਵੀ ਇਵੈਂਟਸ ਕਰਦੇ ਹਾਂ। I live in South Australia, Adelaide 'ਚ ਰਹਿੰਦੇ ਹਾਂ। ਅਸੀਂ ਉੱਥੇ ਵੀ ਤੀਆਂ ਮੇਲਾ ਕਰਦੇ ਹਾਂ, ਬਟ ਇੰਨਾ ਕਰਾਊਡ, ਇੰਨਾ ਜਿਹੜਾ ਲੋਕਾਂ 'ਚ ਪੈਸ਼ਨ ਹੈ ਨਾ, ਉਹ ਉੱਥੇ ਨਹੀਂ ਹੈ। ਇੱਥੇ ਲੋਕੀ ਜ਼ਿਆਦਾ ਐਕਸਾਈਟਿਡ
ਇੱਕ ਚਾਅ ਵੀ ਹੁੰਦਾ ਵਾ। ਹੁਣ ਦੇਖੋ ਸਾਰੀਆਂ ਭਾਵੇਂ ਅਸੀਂ ਮਾਡਰਨ ਬਣ ਕੇ ਰਹਿੰਦੇ ਆ, ਬਟ ਅੱਜ ਸਾਰੇ
ਵੈਰੀ ਟਰੂ। ਅੱਜ ਸਾਰਿਆਂ 'ਚ ਇੰਨੀ ਰੌਣਕ, ਇੰਨਾ ਚਮਕ ਦਮਕ ਦੇਖ ਕੇ I'm feeling very good. ਬੜਾ ਮਜ਼ਾ ਆ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਠੀਕ ਹੈ ਜੀ।
ਠੀਕ ਠਾਕ ਹੋ?
ਹਾਂਜੀ।
ਅੱਜ ਆਏ ਹੋ, ਤੀਆਂ ਦਾ ਤਿਉਹਾਰ ਪਹਿਲਾਂ ਮਨਾਉਂਦੇ ਸੀਗੇ, ਲੇਕਿਨ ਹੁਣ ਵੀ ਦੇਖੋ।
ਪਹਿਲੀ ਪਹਿਲੀ ਵਾਰੀ ਆਈ ਹਾਂ ਮੈਂ, ਪਹਿਲਾਂ ਕਦੀ ਨਹੀਂ ਆਈ ਸੀ।
ਅੱਛਾ, ਕਦੀ ਨਹੀਂ ਆਏ?
ਪਹਿਲੀ ਵਾਰੀ ਆਈ
ਤੁਸੀਂ ਕਹਿੰਦੇ ਹੋ ਅੱਜ ਕੱਲ੍ਹ ਨਿਆਣਿਆਂ ਨੇ ਕੀ ਕਰ ਲੈਣਾ, ਹੈਨਾ? ਹੁੰਦਾ ਹੀ ਹੈ ਦਿਮਾਗ ਦੇ ਵਿੱਚ। ਇੱਥੇ ਆਏ ਹੋ ਅੱਜ, ਕਿਵੇਂ ਦਾ ਲੱਗਾ?
ਮੈਂ ਤਬੀਅਤ ਠੀਕ ਨਹੀਂ ਸੀ, ਤਾਂ ਵੀ ਮੈਨੂੰ ਆਣਾ ਪਿਆ। ਮੇਰੀ ਬੇਟੀ ਕਹਿੰਦੀ, ਨਹੀਂ ਮੰਮਾ, ਚੱਲੋ ਜਰਾ।
ਨਹੀਂ, ਫਿਰ ਬਣ ਠਣ ਕੇ ਤਾਂ ਬੜਾ ਵਧੀਆ ਤੁਸੀਂ ਆਏ ਹੋ ਅੱਜ। ਬਿਊਟੀ ਪਾਰਲਰ ਵੀ ਜਾ ਕੇ ਆਏ ਹੋਣੇ।
ਨਹੀਂ, ਪਾਰਲਰ ਨਹੀਂ ਗਈ, ਆਪੇ ਤਿਆਰ ਹੋਈ ਹੈ।
ਸਾਡੀਆਂ ਬੀਬੀਆਂ ਹੋ ਜਾਂਦੀ ਤਿਆਰ।
ਮਾਵਾਂ ਧੀਆਂ, ਮਾਵਾਂ ਧੀਆਂ।
ਕੁੜੀ ਤਾਂ ਗਈ ਹੋਣੀ ਮੇਰੇ ਨਾਲ।
ਮੈਂ ਤੇ ਗਈ ਸੀ, ਬਟ ਮਮ ਨਹੀਂ, ਮਮ ਆਪੇ ਰੈਡੀ ਹੁੰਦੇ ਆ।
ਸਾਰੀਆਂ ਮਾਵਾਂ ਹੋ ਜਾਂਦੀਆਂ। ਉਹ ਕਿਵੇਂ ਲੱਗ ਰਿਹਾ ਇੱਥੇ ਆ ਕੇ, ਕਿਵੇਂ ਦਾ ਲੱਗਾ?
ਬਹੁਤ ਵਧੀਆ, ਬਹੁਤ ਵਧੀਆ, ਅੱਛਾ ਲੱਗ ਰਿਹਾ।
ਦੇਖੋ ਕਿ ਪਹਿਲਾਂ ਵੀ ਤੀਆਂ ਦਾ ਤਿਉਹਾਰ ਮਨਾਉਂਦੇ ਸੀਗੇ, ਤੁਹਾਡੀ ਬੇਟੀ ਵੀ ਸਪੈਸ਼ਲ ਆਸਟ੍ਰੇਲੀਆ ਤੋਂ ਆਈ ਹੈ ਜੀ।
ਪਹਿਲੀ ਵਾਰੀ, ਉਹ ਵੀ ਪਹਿਲੀ ਵਾਰੀ ਆਸਟ੍ਰੇਲੀਆ ਤੋਂ।
ਅੱਛਾ।
ਹਾਂਜੀ।
ਫਸਟ ਟਾਈਮ, ਵਿਆਹ ਤੋਂ ਬਾਅਦ?
ਨਹੀਂ ਨਹੀਂ, ਵਿਆਹ ਤੋਂ ਬਾਅਦ ਤੇ ਆਈ ਹੈ ਦੋ ਤਿੰਨ ਵਾਰੀ।
ਗਈ ਆ? ਮੈਂ ਐਵੇਂ ਕਹਤਾ, ਵਿਆਹ ਹੋਇਆ ਤੁਹਾਡਾ?
ਤੀਆਂ ਦਾ ਮੇਲਾ
ਚਲੋ, ਬਹੁਤ ਮੁਬਾਰਕਾਂ ਤੁਹਾਨੂੰ ਜੀ।
ਤੁਹਾਨੂੰ ਵੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤਾਂ ਧੰਨਵਾਦ ਜੀ।
ਸਭ ਨੂੰ, ਸਭ ਨੂੰ ਬਹੁਤ ਬਹੁਤ ਵਧਾਈਆਂ।
ਕਾਟੋ ਇੱਥੇ ਮਿਲਣਾ ਨੇ ਨੱਚਣਾ। ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ। ਸਾਉਣ ਮਹੀਨਾ ਅੱਡੀਆਂ ਚੱਕ ਚੱਕ ਵੇਖਣ ਆ ਗਏ ਸਾਰੇ, ਸਾਉਣ ਮਹੀਨਾ ਅੱਡੀਆਂ ਚੱਕ ਚੱਕ ਵੇਖਣ ਆ ਗਏ ਸਾਰੇ। ਵਿੱਚ ਡਿਵਾਈਨੋਂ ਲੱਗੀਆਂ ਰੌਣਕਾਂ ਕਰਤੇ ਸਾਰੇ ਕਿਨਾਰੇ, ਵਿੱਚ ਡਿਵਾਈਨੋਂ ਲੱਗੀਆਂ ਰੌਣਕਾਂ ਕਰਤੇ ਸਾਰੇ ਕਿਨਾਰੇ। ਤਿੱਖੀਆਂ ਮਿਰਚਾਂ ਆ ਗਈਆਂ ਵੇਖੋ ਬਣ ਬਣ ਕੇ, ਟੋਲੀਆਂ ਇੱਕ ਤੋਂ ਇੱਕ ਵੱਧ ਕੇ, ਸਾਰੇ ਚੱਕਦੇ ਬੋਲੀਆਂ ਇੱਕ ਤੋਂ ਇੱਕ ਵੱਧ ਕੇ, ਸਾਰੇ ਚੱਕਦੇ ਬੋਲੀਆਂ ਇੱਕ ਤੋਂ ਇੱਕ ਵੱਧ ਕੇ, ਸਾਰੇ ਚੱਕਣ ਬੋਲੀਆਂ। ਗਿੱਧੇ ਵਿੱਚ ਜਦ ਮੈਂ ਨੱਚਾਂ।